ਕਿਸਾਨੀ ਸੰਘਰਸ਼ ਦੇ ਚੱਲਦਿਆਂ ਅੱਜ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਕਿਸਾਨਾਂ ਵੱਲੋਂ ਵੱਖ-ਵੱਖ ਥਾਵਾਂ ਤੇ ਟਰੈਕਟਰ ਖੜੇ ਕਰਕੇ ਰੋਸ ਪ੍ਰਦਰਸ਼ਨ ਕੀਤਾ ਗਿਆ। ਕਿਸਾਨਾਂ ਦਾ ਕਹਿਣਾ ਹੈ ਕਿ ਅੱਜ ਦਾ ਇਹ ਰੋਸ ਮਾਰਚ ਮੋਦੀ ਸਰਕਾਰ ਦੇ ਖਿਲਾਫ ਕਾਲੇ ਦਿਨ ਵਜੋਂ ਮਨਾਇਆ ਜਾ ਰਿਹਾ ਹੈ।
ਨਿਸ਼ਾਨੀ ਆ। ਅਸੀਂ ਮੋਦੀ ਨੂੰ ਇਹ ਦੱਸ ਰਹੇ ਹਾਂ, ਜੇ ਅੱਗੇ ਹਰ ਜਨਤਾ 13 ਮਹੀਨੇ ਤੇਰੇ ਗੋਡੇ, ਤੇਰੀ ਧੌਣ ਤੇ ਗੋਡਾ ਰੱਖ ਕੇ ਮੰਗਾਂ ਮਨਵਾ ਸਕਦੀ ਆ, ਤੇ ਹੁਣ ਵੀ ਤੈਨੂੰ ਇਸ ਗੱਲ ਦਾ ਭੁਲੇਖਾ ਆ। ਗਾਹਾਂ ਵੋਟਾਂ ਆ ਗਈਆਂ ਔਰ 10-15 ਦਿਨਾਂ ਤੱਕ ਵੋਟਾਂ ਦੇ ਮੰਗਣਾ ਨੇ ਘਰਾਂ ਦੇ ਵਿੱਚ ਜਾਣਾ ਆ। ਔਰ ਲੋਕਾਂ ਨੇ ਤੁਹਾਨੂੰ ਪਤਾ ਹੀ ਆ ਵੀ ਪਿਛਲੀ ਵਾਰੀ ਵੀ ਕਿੱਦਾਂ ਇਹ ਭਾਜਪਾ ਵਾਲਿਆਂ ਨੂੰ ਹਦੂਦਾਂ ਦੇ ਅੰਦਰ ਨਹੀਂ ਵੜਨ ਦਿੱਤਾ। ਕਿਸੇ ਨੇ ਇਹਨਾਂ ਦੇ ਹਾਰ ਪਾਏ, ਕਿਸੇ ਨੇ ਜੁੱਤੀਆਂ ਦੇ ਹਾਰ ਪਾਏ, ਕਿਸੇ ਨੇ ਕੁਝ ਵੀ। ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹੀ ਕੁਝ ਹੋਊਗਾ। ਔਰ ਜਿਹੜੀਆਂ ਮੰਗਾਂ ਮਨਾ ਰਹੇ ਆ, ਮੰਗਾਂ ਦੇ ਤੌਰ ਤੇ ਆ MSP ਦੀ ਮੇਨ ਮੰਗ ਆ, ਉਹਦੀ ਸਾਨੂੰ ਗਰੰਟੀ ਦਿੱਤੀ ਜਾਵੇ। ਔਰ ਜਦੋਂ ਤੁਹਾਨੂੰ ਪਤਾ ਹੀ ਆ ਵੀ ਕੇਰਲਾ ਦੇ ਵਿੱਚ ਲਾਲ ਝੰਡੇ ਦੀ ਸਰਕਾਰ ਆ, 13 ਔਰ 26 ਦੇ ਵਿੱਚ ਵਿੱਚ ਉਹ ਹਰ ਇੱਕ MSP ਦੇ ਰਹੀ ਆ ਔਰ ਉਹ ਹਿੰਦੁਸਤਾਨ ਦੇ ਵਿੱਚ ਸੂਬਾ ਆ। ਔਰ ਪੰਜਾਬ ਸਰਕਾਰ ਨੂੰ ਕੀ ਗੱਲ ਆ, ਇਹ ਬਿਲਕੁਲ ਠੀਕ ਆ ਵੀ ਇਹ ਵੀ ਇੱਕ ਉਸ ਭਾਜਪਾ ਦੀ ਇਹ ਬੀ ਸਰਕਾਰ ਆ ਔਰ ਉਹ ਤੋਂ ਡਰਦੀ ਆ। ਤੇ ਅੱਜ ਜਿੱਦਾਂ ਕਿ ਉਹ ED ਆ ਜਾਂ CID ਆ ਜਾਂ ਕਿਸੇ ਨੂੰ ਵੀ ਮਗਰ ਲਾ ਕੇ ਉਹਨੂੰ ਕਿਸੇ ਨੂੰ ਅੰਦਰ ਕਰਦੀ ਆ, ਕਿਸੇ ਨੂੰ ਕੋਈ ਡਰਾਉਂਦੀ ਆ, ਕਿਸੇ ਨੂੰ, ਪਰ ਇਹ ਕਿਸਾਨ ਆ, ਮਜ਼ਦੂਰ ਆ, ਮੁਲਾਜ਼ਮ ਆ, ਇਹ ਕਿਸੇ ਤੋਂ ਡਰਨੇ ਵਾਲੇ ਨਹੀਂ। ਕੋਈ ਨਾ ਨਹੀਂ ਕਰਦੇ, ਕੋਈ ਹਾਨੀ ਨਹੀਂ ਕਰਦੇ, ਕੋਈ ਮਾੜਾ ਕੰਮ ਨਹੀਂ ਕਰਦੇ। ਆਪਣੀਆਂ ਇੱਜ਼ਤਾਂ ਬਚਾਉਣ ਲਈ, ਆਪਣੀਆਂ ਜਾਨਾਂ ਬਚਾਉਣ ਲਈ, ਆਪਣੇ ਬੱਚਿਆਂ ਦੀਆਂ ਭਵਿੱਖ ਲਈ, ਆਪਣੀਆਂ ਜ਼ਮੀਨਾਂ ਬਚਾਉਣ ਲਈ, ਜ਼ਮੀਰਾਂ ਬਚਾਉਣ ਲਈ ਇਹ ਲੜਾਈ ਆ ਔਰ ਇਹ ਲੜਦੇ ਰਹਾਂਗੇ ਜਦੋਂ ਤੱਕ ਇਹ ਸਾਡੀਆਂ ਮੰਗਾਂ ਜਿਹੜੀਆਂ ਅਸੀਂ MSP ਦੀ ਆ, ਕਿਸਾਨਾਂ ਦੇ ਕਰਜ਼ੇ ਮਾਫ ਕਰਨੇ ਦੀ ਆ, ਲਖੀਮਪੁਰ ਖੀਰੀ ਦੇ ਵਿੱਚ ਜਿਹੜੇ ਦਰੜੇ ਗਏ ਸੀਗੇ, ਜਿਹੜਾ ਹੁਣ ਬੱਚਾ ਮਰਿਆ ਸਾਡਾ ਸ਼ੁਭਕਰਮਨ, ਜੇ ਉਹਨਾਂ ਦੀਆਂ ਮੰਗਾਂ ਇਹ ਨਹੀਂ ਮੰਨੀਆਂ ਤਾਂ ਉਹਨਾਂ ਤੇ ਉਹਦਾ ਸੰਸਕਾਰ ਨਹੀਂ ਹੋਊਗਾ। ਔਰ ਸਾਨੂੰ ਉਹ ਪੈਸੇ ਦੀ ਲੋੜ ਨਹੀਂ, 1 ਕਰੋੜ ਰੁਪਈਆ ਇਹ ਕਹਿ ਕੇ ਆ ਗਿਆ, ਅਸੀਂ ਪੈਸੇ ਲਈ ਨਹੀਂ ਲੜਦੇ, ਜ਼ਮੀਰਾਂ ਲਈ ਲੜਦੇ, ਜ਼ਮੀਨਾਂ ਲਈ ਲੜਦੇ ਹਾਂ। ਇਸ ਕਰਕੇ ਨੌਕਰੀ ਦੀ ਵੀ ਲੋੜ ਨਹੀਂ ਗੀ, ਨੌਕਰੀ ਜਦੋਂ ਸਰਕਾਰ ਨੇ ਦੇਣੀ ਆ ਉਹ ਦਊਗੀ, ਪਰ ਸਾਡੀਆਂ ਜਿਹੜੀਆਂ ਮੰਗਾਂ ਆ ਪਹਿਲ ਦੇ ਆਧਾਰ ਤੇ ਉਹ ਮੰਨੀਆਂ ਜਾਣ ਤਾਂ ਸਾਡਾ ਸੰਘਰਸ਼ ਇਹ ਖਤਮ ਹੋਊਗਾ, ਸੰਘਰਸ਼ ਚੱਲਦਾ ਰਹੂਗਾ।
ਇਹ ਜਿਹੜਾ ਅੱਜ ਦਾ ਸਾਡਾ ਪ੍ਰੋਟੈਸਟ ਆ, ਇਹ ਸੰਯੁਕਤ ਕਿਸਾਨ ਮੋਰਚਾ ਇੰਡੀਆ ਵੱਲੋਂ ਇਹ ਪ੍ਰੋਗਰਾਮ ਬਣਾਇਆ ਗਿਆ ਸੀ। ਤੇ ਜਿਹੜਾ ਪਹਿਲਾਂ ਅਸੀਂ ਮੋਦੀ ਦੇ, ਅਮਿਤ ਸ਼ਾਹ ਅਤੇ ਖੱਟੜ ਦੇ ਪੁਤਲੇ ਫੂਕੇ ਆ, ਮੰਨ ਲਓ ਉਹ ਇੱਥੇ ਹੁਸ਼ਿਆਰਪੁਰ ਦੇ ਵਿੱਚ ਭਾਜਪਾ ਦੇ ਦਫ਼ਤਰ ਦੇ ਮੂਹਰੇ ਅਸੀਂ ਫੂਕਿਆ ਸੀ। ਤੇ ਇਸੇ ਤਰ੍ਹਾਂ ਅੱਜ ਦਾ ਪ੍ਰੋਗਰਾਮ ਆ, ਸਾਰੇ ਭਾਰਤ ਦੇ ਵਿੱਚ ਇਹ ਲਾਗੂ ਕੀਤਾ ਜਾ ਰਿਹਾ। ਇਹ ਸਾਰੇ ਟਰੈਕਟਰ ਜਿਹੜੇ ਆ ਅਸੀਂ ਦਿੱਲੀ ਵੱਲ ਨੂੰ ਮੂੰਹ ਕਰਕੇ ਖੜੇ ਕੀਤੇ ਆ ਤੇ ਉਹਨਾਂ ਨੂੰ ਇਹ ਦੱਸਣਾ ਚਾਹੁੰਦੇ ਆ ਕਿ ਅਸੀਂ ਤਿਆਰ ਬਰ ਤਿਆਰ ਬੈਠੇ ਆ। ਜਦੋਂ ਵੀ ਸਾਨੂੰ ਉੱਤੋਂ ਹੁਕਮ ਆਊਗਾ ਸਾਡੇ ਮੰਨ ਲਓ ਲੀਡਰਾਂ ਦਾ ਜਾਂ ਸਾਡੇ ਮੋਰਚੇ ਦਾ, ਅਸੀਂ ਦਿੱਲੀ ਨੂੰ ਆ ਸਕਦੇ ਆ, ਕਿਉਂਕਿ ਸਾਡੀਆਂ ਮੰਗਾਂ ਜਿਹੜੀਆਂ ਉਹ ਬਿਲਕੁਲ ਜਾਇਜ਼ ਵਾ। ਆਲਰੇਡੀ ਤੁਸੀਂ ਮੰਨੀਆਂ ਸੀ, ਸਾਨੂੰ ਲਿਖਤੀ ਦਿੱਤਾ ਸੀਗਾ, ਪਰ ਉਹਨਾਂ ਦੀ ਆਨਾਕਾਨੀ ਤੁਸੀਂ ਕਰ ਰਹੇ ਆ। ਉਲਟਾ ਸਾਡੇ ਕਿਸਾਨਾਂ ਦੇ ਉੱਤੇ ਇੱਥੇ ਬਾਰਡਰਾਂ ਦੇ ਉੱਤੇ ਧੱਕਾ ਹੋਇਆ, ਉਹਨਾਂ ਦੇ ਉੱਤੇ ਲਾਠੀ ਚਾਰਜ ਕੀਤਾ ਗਿਆ, ਹੰਝੂ ਗੈਸ ਦੇ ਗੋਲੇ ਵਰ੍ਹਾਏ ਗਏ ਤੇ ਪੱਕੀਆਂ ਗੋਲੀਆਂ ਵੀ ਮਾਰੀਆਂ ਗਈਆਂ, ਜਿਹਦੇ ਵਿੱਚ ਇੱਕ ਸਾਡਾ ਕਿਸਾਨ ਬੱਚਾ ਉਹ ਸ਼ਹੀਦ ਹੋ ਗਿਆ। ਤੇ ਉਹਦੇ ਵਾਸਤੇ ਅੱਜ ਦਾ ਜਿਹੜਾ ਸਾਡਾ ਦਿਨ ਆ, ਉਹ ਕਾਲੇ ਦਿਨ ਦੇ ਵਿੱਚ ਅਸੀਂ ਲਗਾਤਾਰ ਮਨਾ ਰਹੇ ਹਾਂ ਤੇ ਕਾਲੇ ਝੰਡੇ ਅਸੀਂ ਆਪਣੀਆਂ ਗੱਡੀਆਂ ਦੇ ਉੱਤੇ ਲਾਏ ਆ। ਇਹਦੇ ਨਾਲ ਇੱਕ ਵੱਡੀ ਗੱਲ ਜਿਹੜੀ ਆ, ਅੱਜ WTO ਦੀ ਮੀਟਿੰਗ ਜਿਹੜੀ ਆ ਅਬੂ ਧਾਬੀ ਦੇ ਵਿੱਚ ਉਹ ਹੋ ਰਹੀ ਆ ਤੇ ਉਹ ਸਰਕਾਰ ਨੇ ਇਹ ਕਹਿ ਦਿੱਤਾ ਕਿ ਤੁਸੀਂ ਪ੍ਰੋਟੈਸਟ ਜਿਨ੍ਹਾਂ ਨੇ ਕਰਨਾ ਉਹ ਇੱਥੇ ਸਾਡੇ ਕੋਲ ਆ ਸਕਦੇ ਆ, ਤੇ 60,000 ਤਕਰੀਬਨ ਲੋਕ ਜਿਹੜੇ ਆ ਉੱਥੇ ਪ੍ਰੋਟੈਸਟ ਕਰਨ ਵਾਸਤੇ ਉੱਥੇ ਦੁਬਈ ਦੇ ਵਿੱਚ ਪਹੁੰਚ ਗਏ ਆ। ਅੱਜ ਉੱਥੇ ਉਹ ਸ਼ੁਰੂ ਹੋ ਰਿਹਾ, ਕਿਉਂਕਿ ਇਹ ਮੀਟਿੰਗ ਜਿਹੜੀ ਹਰ 2 ਸਾਲ ਬਾਅਦ ਹੁੰਦੀ ਆ। ਸਾਡੀ ਮੰਗ ਵਾ ਕਿ WTO ਦੇ ਵਿੱਚੋਂ ਖੇਤੀ ਸੈਕਟਰ ਨੂੰ ਬਾਹਰ ਕੱਢਿਆ ਜਾਵੇ, ਕਿਉਂਕਿ ਉਹ ਸਾਡੀਆਂ ਸਭ ਜਿਹੜੀਆਂ ਸਬਸਿਡੀਆਂ ਮਿਲਦੀਆਂ ਉਹਦੇ ਉੱਤੇ ਕੱਟ ਲਾਉਣ ਦਾ ਉਹੀ ਜ਼ਿੰਮੇਵਾਰ ਵਾ। ਇਹ IMF ਹੋਵੇ, WTO ਹੋਵੇ ਜਾਂ ਵਰਲਡ ਬੈਂਕ ਹੋਵੇ, ਇਹ ਸਾਰੇ ਇਹ ਚਾਹੁੰਦੇ ਆ ਕਿ ਕਿਸਾਨਾਂ ਦੀਆਂ ਜਿਹੜੀਆਂ ਸਬਸਿਡੀਆਂ ਉਹ ਬੰਦ ਕਰ ਦਿੱਤੀਆਂ ਜਾਣ। ਅਸੀਂ ਵਾਰ-ਵਾਰ ਇਹ ਕਹਿੰਦੇ ਆ WTO ਮੁਰਦਾਬਾਦ, ਕਿਉਂਕਿ WTO ਜਿਹੜੀ ਆ ਉਹ ਕਾਰਪੋਰੇਟਾਂ ਦੇ ਹੱਕ ਵਿੱਚ ਭੁਗਤਦੀ ਆ, ਨਾ ਕਿ ਆਮ ਲੋਕਾਂ ਦੇ ਹੱਕ ਵਿੱਚ।
ਕੀ ਲੱਗਦਾ ਸ਼ੁਭਕਰਨ ਦੇ ਇੰਨੇ ਦਿਨ ਬਾਅਦ ਵੀ ਪੋਸਟਮਾਰਟਮ ਨਹੀਂ ਹੋਇਆ, ਕੀ ਕਾਰਨ ਹੈ?
ਕਾਰਨ ਇਹੀ ਆ ਜੀ, ਉਹ FIR ਦਰਜ ਨਹੀਂ ਕਰ ਰਹੇ। FIR Punjab ਸਰਕਾਰ ਨੇ ਕਰਨੀ ਆ। ਇਹ ਇੱਕ ਦਿਨ ਐਲਾਨ ਵੱਡਾ ਕਰ ਦਿੱਤਾ ਸੀ ਭਗਵੰਤ ਮਾਨ ਨੇ, ਅਸੀਂ ਦੇਖਾਂਗੇ ਉਹਦਾ ਪੋਸਟਮਾਰਟਮ ਹੁੰਦਾ ਕਿ ਨਹੀਂ। ਪਹਿਲਾਂ ਪੋਸਟਮਾਰਟਮ ਤੋਂ ਪਹਿਲਾਂ FIR ਦਰਜ ਹੋ ਸਕਦੀ ਹੁੰਦੀ ਆ। ਉਹ ਮਰਿਆ ਆ, ਉਹਦੇ ਪੋਸਟਮਾਰਟਮ ਦੀ ਰਿਪੋਰਟ ਜਿਹੜੀ ਆ ਉਹ ਬਾਅਦ ਦੇ ਵਿੱਚ ਨਾਲ ਲੱਗ ਸਕਦੀ ਆ, ਉਹ ਕਿਸ ਤਰ੍ਹਾਂ ਮਰਿਆ ਤੇ ਇਨਕੁਆਇਰੀ ਹੋ ਕੇ ਕਿਹਨੇ ਮਾਰਿਆ। ਉਹ ਜਿਹੜਾ ਸਾਰਾ ਕੁਝ ਵਾ ਇਹ ਰਲੀ ਭੁਗਤ ਵਾ ਇਹਨਾਂ ਦੀ ਭਾਜਪਾ ਦੇ ਨਾਲ, ਕਿਉਂਕਿ ਇਹਨਾਂ ਨੂੰ ਡਰ ਲੱਗਦਾ ਕਿਤੇ ਸਾਡੀ ਸਰਕਾਰ ਨਾ ਤੋੜ ਦਿੱਤੀ ਜਾਵੇ। ਇਹਦੀਆਂ ਗੱਲਾਂ ਕਰਕੇ ਅੱਜ ਸਾਡਾ ਹਾਲੇ ਵੀ ਇਹੀ ਮੰਗ ਵਾ ਕਿ ਉਹਨਾਂ ਦੇ ਉੱਤੇ ਕੇਸ ਦਰਜ ਕੀਤਾ ਜਾਵੇ, FIR ਦਰਜ ਕੀਤੀ ਜਾਵੇ। ਇਨਕੁਆਇਰੀ ਜਿਹੜੀ ਆ ਉਹ ਬਾਅਦ ਦੇ ਵਿੱਚ ਹੁੰਦੀ ਰਹਿੰਦੀ ਹੁੰਦੀ ਆ।
ਪੰਜਾਬ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ।
ਇਹ ਟਰੈਕਟਰ ਮਾਰਚ ਜਿਹੜੇ ਆ ਉਹ ਹੋ ਰਹੇ ਆ ਕਿਉਂਕਿ ਹਰਿਆਣੇ ਬਾਰਡਰ ਦੇ ਉੱਤੇ ਕੇਂਦਰ ਦੀ ਸ਼ਹਿ ਤੇ ਉਹਨਾਂ ਨੇ ਕਿਸਾਨਾਂ ਦੇ ਉੱਤੇ ਜ਼ੁਲਮ ਕਰਨਾ ਸ਼ੁਰੂ ਕਰ ਦਿੱਤਾ। ਸਾਡਾ ਇੱਕ ਬੱਚਾ, ਕਿਸਾਨ ਬੱਚਾ, ਅੱਜ ਵੀ ਲਾਸ਼ ਉਹਦੀ ਪਈ ਆ, ਕਿਉਂਕਿ ਸਾਡੇ ਕਿਸਾਨ ਜਥੇਬੰਦੀਆਂ ਇਹ ਮੰਗ ਕਰ ਰਹੀਆਂ ਕਿ ਉਹਨੂੰ ਜਿਹੜੇ ਕੇਸ ਵਾ, ਜਿਨ੍ਹਾਂ ਨੇ ਕਤਲ ਕੀਤਾ, ਉਹਨਾਂ ਤੇ ਕੇਸ ਪਾਏ ਜਾਣ, FIR ਦਰਜ ਕਰਾਈ ਜਾਵੇ, ਕਿਉਂਕਿ ਪੰਜਾਬ ਸਰਕਾਰ ਨੇ ਇਹ ਕਰਨਾ, ਕਿਉਂਕਿ ਉਹਨੂੰ ਪੰਜਾਬ ਦੀ ਹਦੂਦ ਦੇ ਅੰਦਰ ਉਹਨੂੰ ਮਾਰਿਆ ਗਿਆ। ਇਹ ਕਹਿ ਰਹੀ ਆ 1 ਕਰੋੜ ਦਾ ਤੁਹਾਨੂੰ ਮੁਆਵਜ਼ਾ ਦਿੱਤਾ ਤੇ ਇਹਦੀ ਛੋਟੀ ਭੈਣ ਨੂੰ ਨੌਕਰੀ ਦੇ ਦੇਵਾਂਗੇ। ਉਹ ਸਾਨੂੰ ਕਿਸਾਨ ਜਥੇਬੰਦੀਆਂ ਨੂੰ ਮਨਜ਼ੂਰ ਨਹੀਂ ਹੈਗਾ। ਤੇ ਉਹਦੇ ਕਾਤਲਾਂ ਨੂੰ ਜਿੰਨੀ ਦੇਰ ਉਹਨਾਂ ਤੇ FIR ਦਰਜ ਨਹੀਂ ਹੁੰਦੀ, ਜਿੰਨੀ ਦੇਰ ਉਹਨੂੰ ਇਨਸਾਫ ਨਹੀਂ ਮਿਲਦਾ, ਸਾਡੇ ਜਿਹੜੇ ਪ੍ਰੋਟੈਸਟ ਵਾ ਉਹ ਚੱਲਦੇ ਰਹਿਣੇ ਆ। ਇਹਦੇ ਨਾਲ ਹੀ ਅਗਲਾ ਜਿਹੜਾ ਸਾਡਾ ਪ੍ਰੋਟੈਸਟ ਵਾ ਉਹ ਦਿੱਲੀ ਦੇ ਵਿੱਚ 14 ਮਾਰਚ ਨੂੰ ਰਾਮਲੀਲਾ ਗਰਾਊਂਡ ਦੇ ਵਿੱਚ ਅਸੀਂ ਮਾਰਚ ਕਰ ਰਹੇ ਹਾਂ, ਸਾਰੇ ਇੰਡੀਆ ਤੋਂ ਵੱਧ ਤੋਂ ਵੱਧ ਕਿਸਾਨਾਂ ਨੇ ਉੱਥੇ ਪਹੁੰਚਣਾ ਆ। ਉੱਥੇ ਆਪਾਂ ਟਰੈਕਟਰ ਟਰਾਲੀਆਂ ਨਹੀਂ ਲੈ ਕੇ ਜਾਣੀਆਂ ਉਸ ਦਿਨ। ਅਸੀਂ ਕਿਸੇ ਪਾਸੇ ਨੂੰ ਟਰੈਕਟਰ ਤੋਰ ਕੇ ਨਹੀਂ ਲਿਜਾਣੇ। ਅਸੀਂ ਆਪਣੇ ਘਰਾਂ ਤੋਂ, ਖੇਤੀ ਤੋਂ, ਕੰਮਾਂ ਤੋਂ ਵਿਹਲੇ ਕਰਕੇ ਇੱਥੇ ਆਏ ਆ ਕਿ ਮੋਦੀ ਨੂੰ ਦਿਖਾ ਦਈਏ ਕਿ ਅਸੀਂ ਤਿਆਰ ਬਰ ਤਿਆਰ ਖੜੇ ਆ, ਅਸੀਂ ਦਿੱਲੀ ਨੂੰ ਆ ਸਕਦੇ ਆ। ਤੈਨੂੰ ਸਮਝ ਆ ਜਾਣੀ ਚਾਹੀਦੀ ਆ ਕਿ ਕਿਸਾਨਾਂ ਦੀਆਂ ਜਿਹੜੀਆਂ ਮੰਗਾਂ ਆ ਉਹ ਮੰਨਣੀਆਂ। ਉਹ ਆਲਰੇਡੀ ਤੂੰ ਮੰਗਾਂ ਮੰਨੀਆਂ ਆ ਸਾਡੀਆਂ, ਉਹਨਾਂ ਨੂੰ ਲਾਗੂ ਨਹੀਂ ਕਰ ਰਿਹਾ। ਇਹ ਜਿੱਥੇ ਤੱਕ ਤੂੰ ਬੇਸ਼ਰਮੀ ਧਾਰੀ ਵੀ ਆ, ਤੈਨੂੰ ਆ ਜਿਹੜੀਆਂ ਚੋਣਾਂ ਆਈਆਂ ਉਹਦੇ ਵਿੱਚ ਲੋਕੀ ਸਬਕ ਦੇ ਦੇਣਗੇ, ਕਿਉਂਕਿ ਸਾਡੇ ਮੋਰਚੇ ਨੇ ਸਾਰੇ ਮੰਨ ਲਓ ਇੰਡੀਆ ਦੇ ਵਿੱਚ ਪਹਿਲਾਂ ਕੁਝ ਮੰਗਾਂ ਮਨਾਈਆਂ, ਉਹਨਾਂ ਦੀ ਫੇਅਰ ਪ੍ਰਾਈਸ ਆ, ਜਿੱਦਾਂ ਆਪਣੀ ਐਮਐਸਪੀ ਆ, ਉਹ ਫੇਅਰ ਪ੍ਰਾਈਸ ਉਹਨੂੰ ਦੀਆਂ ਗਈਆਂ, ਪਰ ਬਾਕੀ ਹਾਲੇ ਮੰਗਾਂ ਰਹਿੰਦੀਆਂ ਜਿਹੜੀਆਂ, ਉਹਦੇ ਉੱਤੇ ਉਹ ਦੁਬਾਰਾ ਫੇਰ ਪ੍ਰੋਟੈਸਟ ਸ਼ੁਰੂ ਕਰਨ ਲੱਗੇ ਆ। ਉਹਨਾਂ ਨੇ ਵੀ ਉਹੀ ਕੁਝ ਕੀਤਾ ਸੀ ਜੋ ਆਪਣੇ ਇੰਡੀਆ 'ਚ ਕਰਦੇ ਸੀ। ਉਹਨਾਂ ਦੇ ਗੋਹੇ ਦੀਆਂ ਟਰਾਲੀਆਂ ਭਰ ਕੇ ਉਹ ਲਿਆ ਕੇ ਉਹਨਾਂ ਦੇ ਦਫ਼ਤਰਾਂ ਮੂਹਰੇ ਉਹਦੀ ਸ਼ਹਿਰਾਂ ਦੇ ਵਿੱਚ ਛੱਡ ਦਿੱਤੀਆਂ ਸੀਆਂ ਤੇ ਦੁਬਾਰਾ ਇੱਕ ਲੀਹ ਦਿੱਤੀ ਸੀ, ਇੱਕ ਰਸਤਾ ਦਿਖਾਇਆ ਸੀ ਉਹਨਾਂ ਨੂੰ ਕਿ ਸ਼ਾਂਤਮਈ ਢੰਗ ਦੇ ਨਾਲ ਜਿਹੜੇ ਪ੍ਰੋਟੈਸਟ ਹੁੰਦੇ ਆ ਉਹ ਮੰਗਾਂ ਮਨਵਾ ਸਕਦੇ ਆ। ਅਸੀਂ 13 ਮਹੀਨੇ ਦਿੱਲੀ ਬੈਠੇ ਰਹੇ। ਅੰਤ ਮੋਦੀ ਨੂੰ ਇਹ ਮਤਲਬ ਕਿਸੇ ਨਾਲ ਸਲਾਹ ਕਰੇ ਤੋਂ ਬਿਨਾ ਉਹਨੇ ਗੁਰਦੁਆਰਾ ਸਾਹਿਬ ਜਾ ਕੇ ਇਹ ਅਨਾਉਂਸ ਕਰਤਾ ਕਿ ਮੈਂ ਇਹ ਕਾਨੂੰਨ ਜਿਹੜੇ ਆ ਇਹ ਵਾਪਸ ਲੈਣ ਲੱਗਿਆ ਆ। ਬਾਕੀ ਜਿਹੜੀਆਂ ਸਾਡੀਆਂ ਮੰਗਾਂ ਅਸੀਂ ਵੀ ਮਨਵਾ ਕੇ ਰਹਾਂਗੇ, ਉਹਨੂੰ ਅਸੀਂ ਬਖਸ਼ਦੇ ਨਹੀਂ। ਇਹਦੇ ਨਾਲ ਹੀ ਜਿਹੜਾ ਦਿੱਲੀ ਜਾਣ ਦਾ ਮਸਲਾ ਆ ਤੇ ਜਲਦੀ ਇਹਦੇ ਬਾਰੇ ਅਸੀਂ ਆਪਣੀ ਜਥੇਬੰਦੀ ਵੱਲੋਂ ਵੀ ਫੈਸਲਾ ਕਰਾਂਗੇ, ਅਸੀਂ ਕਿਹੜੇ ਦਿਨ ਨੂੰ ਪਹਿਲਾਂ ਗੱਡੀਆਂ 'ਚ ਜਾਵਾਂਗੇ, ਫਿਰ ਉੱਥੇ ਦੇ ਹਾਲਾਤ ਦੇਖ ਕੇ ਜਿੱਦਾਂ ਵੀ ਹੋਇਆ ਅਗਲਾ ਪ੍ਰੋਗਰਾਮ ਜਿਹੜਾ ਤੁਹਾਨੂੰ ਦੇਵਾਂਗੇ।